ਉੱਨੀ ਸਾਲ ਦਾ ਸੀ, ਚੰਗਾ ਖਿਡਾਰੀ ਸੀ, ਪਰ ਨਸ਼ਾ ਜਿੱਤ ਗਿਆ।
ਤਰਸੇਮ ਸਿਆਂ, ਇਸ ਅੱਗ ਦਾ ਸੇਕ ਤਾਂ ਘਰ ਘਰ ਪਹੁੰਚਿਆ, ਪਰ ਬਸ ਹੁਣ ਹੋਰ ਨਹੀਂ। ਪੰਜਾਬ ਸਰਕਾਰ ਨੇ ਨਸ਼ਿਆਂ ਦੇ ਵਿਰੁੱਧ ਇੱਕ ਸਖਤ ਮੁਹਿੰਮ ਚਲਾਈ ਹੈ ਤੇ ਅਸੀਂ ਸਾਰਿਆਂ ਨੇ ਇਹਨਾਂ ਦਾ ਸਾਥ ਦੇਣਾ ਕਿ ਅੱਜ ਤੋਂ ਬਾਅਦ ਨਾ ਇਸ ਪਿੰਡ ਵਿੱਚ ਨਸ਼ਾ ਵਿਕੂਗਾ ਤੇ ਨਾ ਹੀ ਕਿਸੇ ਨਸ਼ਾ ਵੇਚਣ ਵਾਲੇ ਨੂੰ ਇੱਥੇ ਵੜਨ ਦਿੱਤਾ ਜਾਊ। ਜਿਹੜੇ ਨਸ਼ੇ ਵਿੱਚ ਫਸੇ ਹੋਏ ਨੇ, ਉਹਨਾਂ ਨੂੰ ਨਸ਼ਾ ਮੁਕਤੀ ਕੇਂਦਰ ਵਿੱਚ ਭਰਤੀ ਕਰਾਵਾਂਗੇ। ਕੋਈ ਵੀ ਨਸ਼ਾ ਤਸਕਰ ਦੀ ਜ਼ਮਾਨਤ ਨਹੀਂ ਕਰਾਏਗਾ।
ਵਾਅਦਾ ਕਰੋ, ਅਸੀਂ ਆਪਣੇ ਪਿੰਡ ਨੂੰ, ਆਪਣੇ ਪੰਜਾਬ ਨੂੰ ਨਸ਼ਾ ਮੁਕਤ ਕਰਕੇ ਰਹਾਂਗੇ।
Amritsar ਵਿੱਚ ਇੱਕ ਵਾਰ ਫਿਰ ਤੋਂ ਮੌਸਮ ਨੇ ਕਰਵਟ ਬਦਲੀ ਔਰ ਤੇਜ਼ ਹਵਾਵਾਂ ਦੇ ਨਾਲ ਤੇਜ਼ ਬਰਸਾਤ ਹੋ ਰਹੀ ਹੈ। ਤੁਹਾਨੂੰ ਦਿਖਾ ਦਿੰਦੇ ਹਾਂ ਜਿਹੜਾ ਨਜ਼ਾਰਾ ਹੈ, ਬਹੁਤ ਸੁਹਾਣਾ ਨਜ਼ਾਰਾ, ਉਹ ਮੌਸਮ ਜਿਹੜਾ ਕਿ ਉਹ ਬਹੁਤ ਸੁਹਾਣਾ ਹੋ ਗਿਆ। ਲਗਾਤਾਰ ਬਰਸਾਤਾਂ ਦੀ ਆਹਟ ਹੋ ਰਹੀ ਹੈ ਸਾਵਣ ਦੇ ਮਹੀਨੇ ਵਿੱਚ ਵੀ, ਔਰ ਜਿਸ ਨੇ ਕਿ ਲੋਕਾਂ ਨੂੰ ਵੱਡੀ ਰਾਹਤ ਦਿੱਤੀ ਹੋਈ ਹੈ, ਕਿਉਂਕਿ ਜੋ ਹਾਲਾਤ ਨੇ ਇਹਨਾਂ ਮਹੀਨਿਆਂ ਵਿੱਚ ਲੂ ਦੇ ਥਪੇੜਿਆਂ ਕਰਕੇ ਲਗਾਤਾਰ ਲੋਕਾਂ ਨੂੰ ਦਿੱਕਤਾਂ ਨਾਲ ਦੋ ਚਾਰ ਹੋਣਾ ਪੈਂਦਾ ਹੈ, ਪਰ ਗਰਮੀ ਤੋਂ ਵੱਡੀ ਰਾਹਤ ਲਗਾਤਾਰ ਲੋਕਾਂ ਨੂੰ ਮਿਲ ਰਹੀ ਹੈ। ਆਏ ਦਿਨ Amritsar ਵਿੱਚ ਬਰਸਾਤ ਦੀ ਆਹਟ, ਬਰਸਾਤ ਦੀ ਦਸਤਕ ਨਾਲ ਮੌਸਮ ਸੁਹਾਣਾ ਹੋਇਆ ਔਰ ਲੋਕ ਵੀ ਜਿਹੜੇ ਨੇ ਇਸ ਸੁਹਾਣੇ ਮੌਸਮ ਦਾ ਮਜ਼ਾ ਲੈਂਦੇ ਹੋਏ ਸੜਕਾਂ ਤੇ ਆਵਾਜਾਈ ਕਰ ਰਹੇ ਨੇ। ਕੁਝ ਲੋਕਾਂ ਨੇ ਛਤਰੀਆਂ ਵੀ ਲਈਆਂ ਹੋਈਆਂ ਤਾਂ ਜੋ ਉਹ ਉਹਨਾਂ ਦੇ ਕੱਪੜੇ ਨਾ ਭਿੱਜਣ, ਪਰ ਕੁਝ ਲੋਕ ਉਸ ਤਰ੍ਹਾਂ ਹੀ ਟੂ ਵੀਲਰ ਤੇ ਵੀ ਉਸ ਤਰ੍ਹਾਂ ਹੀ ਡਰਾਈਵ ਕਰਦੇ ਵਿਖਾਈ ਦੇ ਰਹੇ ਨੇ। ਭਾਵੇਂ ਬਰਸਾਤ ਤੇਜ਼ ਹੋ ਰਹੀ ਹੈ, ਭਿੱਜ ਵੀ ਰਹੇ ਨੇ ਲੋਕ, ਪਰ ਇਸ ਬਰਸਾਤ ਦਾ ਮਜ਼ਾ ਵੀ ਲੈ ਰਹੇ ਨੇ ਲੋਕ, ਕਿਉਂਕਿ ਬਹੁਤ ਸੋਹਣਾ ਤੇ ਖੁਸ਼ਗਵਾਰ ਮੌਸਮ ਹੋ ਗਿਆ ਹੈ Amritsar ਵਿੱਚ। ਲਗਾਤਾਰ ਤੁਸੀਂ ਦੇਖ ਸਕਦੇ ਹੋ ਕਿਸ ਕਦਰ ਤੇਜ਼ ਹਵਾਵਾਂ ਚੱਲੀਆਂ ਨੇ ਔਰ ਰੁੱਖਾਂ ਦੇ ਜਿਹੜੇ ਪੱਤੇ ਨੇ ਉਹ ਵੀ ਲਹਿਲਹਾ ਰਹੇ ਨੇ ਬਹੁਤ ਤੇਜ਼ ਹਵਾਵਾਂ ਕਰਕੇ, ਔਰ ਬਹੁਤ ਨਜ਼ਾਰੇ ਲੋਕ ਲੈਂਦੇ ਹੋਏ ਵਿਖਾਈ ਦੇ ਰਹੇ ਇਸ ਬਰਸਾਤ ਦੇ, ਕਿਉਂਕਿ ਲਗਾਤਾਰ ਲੋਕਾਂ ਨੂੰ ਬਰਸਾਤ ਦੀ ਉਡੀਕ ਰਹਿੰਦੀ ਹੈ। ਐਸੀ ਹੈ ਜਿਨ੍ਹਾਂ ਵਿੱਚ ਗਰਮੀ ਵਿੱਚ ਖਾਸ ਕਰਕੇ ਲੂ ਦੇ ਥਪੇੜਿਆਂ ਤੋਂ ਬਚਾਅ ਹੁੰਦਾ ਹੈ, ਤਾਪਮਾਨ ਬਹੁਤ ਜ਼ਿਆਦਾ ਹੇਠਾਂ ਆ ਜਾਂਦਾ ਹੈ ਔਰ ਜਿਹੜਾ ਕਿ ਗਰਮੀ ਦੀ ਜਿਹੜੀ ਪ੍ਰਭਾਵ ਹੈ ਉਹ ਘੱਟ ਜਾਂਦਾ ਹੈ। ਤੁਸੀਂ ਦੇਖ ਸਕਦੇ ਹੋ ਕਿਸ ਕਦਰ ਜਿਹੜਾ ਕਿ ਤੇਜ਼ ਹਵਾਵਾਂ ਦੇ ਨਾਲ ਤੇਜ਼ ਬਰਸਾਤ ਹੋ ਰਹੀ ਹੈ ਲਗਾਤਾਰ। ਪਿਛਲੇ ਜੇ ਗੱਲ ਕਰ ਲਈਏ ਅੱਧੇ ਪੌਣੇ ਘੰਟੇ ਤੋਂ ਇਹ ਬਰਸਾਤ ਲਗਾਤਾਰ ਇਸੇ ਤਰ੍ਹਾਂ ਹੀ ਜਿਹੜੀ ਉਹ ਚੱਲ ਰਹੀ ਹੈ ਔਰ ਤੁਸੀਂ ਦੇਖ ਸਕਦੇ ਹੋ ਕਿ ਲੋਕ ਆਵਾਜਾਈ ਕਰਦੇ ਵਿਖਾਈ ਦੇ ਰਹੇ, ਭਾਵੇਂ ਫੋਰ ਵੀਲਰ ਚਾਲਕ ਨੇ, ਟੂ ਵੀਲਰ ਚਾਲਕ ਨੇ, ਕਿਉਂਕਿ ਗਰਮੀ ਬਹੁਤ ਜ਼ਿਆਦਾ ਹੈ ਤੇ ਅ, ਜਦੋਂ ਇਸ ਮੌਸਮ ਦਾ ਆਨੰਦ ਲੈਣਾ ਹੋਵੇ ਤਾਂ ਬਰਸਾਤ ਵਿੱਚ ਲੋਕਾਂ ਨੂੰ ਨਿਕਲਣਾ ਹੀ ਪੈਣਾ ਹੈ। ਤੇਜ਼ ਹਵਾਵਾਂ ਵੀ ਚੱਲ ਰਹੀਆਂ ਨੇ, ਕਿਉਂਕਿ ਕੈਮਰਾਮੈਨ ਨੂੰ ਕਹੂੰਗਾ ਜਿਹੜੇ ਕਿ ਰੁੱਖਾਂ ਦੇ ਜਿਹੜੇ ਪੱਤੇ ਨੇ ਉਹਨਾਂ ਤੇ ਵਿਜ਼ੂਅਲ ਦਿਖਾਵੇ, ਕਿਉਂਕਿ ਬਹੁਤ ਜ਼ਿਆਦਾ ਤੇਜ਼ ਹਵਾਵਾਂ ਨੇ, ਉਹ ਤੇਜ਼ ਹਵਾਵਾਂ ਨਾਲ ਜਿਹੜੇ ਕਿ ਇਹ ਪੱਤੇ ਨੇ ਲਹਿ- ਲਹਿਰਾ ਰਹੇ ਨੇ ਔਰ ਕੁਦਰਤ ਵੀ ਜਿਹੜੀ ਕਿ ਉਹ ਬਹੁਤ ਖੁਸ਼ ਵਿਖਾਈ ਦੇ ਰਹੀ ਹੈ, ਕਿਉਂਕਿ ਮੌਸਮ ਸੁਹਾਣਾ ਹੋ ਗਿਆ ਹੈ। ਤੇਜ਼ ਬਰਸਾਤ ਨਾਲ, ਤੇਜ਼ ਹਵਾਵਾਂ ਨਾਲ ਮੌਸਮ ਜਿਹੜਾ ਲਗਾਤਾਰ ਸੁਹਾਣਾ ਬਣਿਆ ਹੋਇਆ ਹੈ ਅੰਮ੍ਰਿਤਸਰ ਵਿੱਚ। ਉਹ ਗੱਲ ਕਰਨੀ ਪੰਜਾਬ ਅੰਦਰ ਵੀ ਕਾਫੀ ਜ਼ਿਆਦਾ ਬਰਸਾਤਾਂ ਹੋ ਰਹੀਆਂ ਨੇ। ਸ਼ਹਿਰ ਅੰਦਰ, ਜਿੰਨੇ ਵੀ ਸ਼ਹਿਰ ਨੇ ਪੰਜਾਬ ਦੇ, ਕਾਫੀ ਜ਼ਿਆਦਾ ਸ਼ਹਿਰਾਂ ਵਿੱਚ ਬਰਸਾਤ ਹੋ ਰਹੀ ਹੈ, ਜਿਸਨੇ ਕਿ ਮੌਸਮ ਨੂੰ ਬਹੁਤ ਸੁਹਾਣਾ ਬਣਾਇਆ ਹੋਇਆ ਹੈ। ਔਰ ਅੰਮ੍ਰਿਤਸਰ ਵਿੱਚ ਤਾਂ ਆਏ ਦਿਨ ਬਰਸਾਤ ਕਰਕੇ ਜਿਹੜੇ ਲੋਕ ਨੇ ਉਹਨਾਂ ਨੂੰ ਕਾਫੀ ਵੱਡੀ ਰਾਹਤ ਮਿਲਦੀ ਹੋਈ ਵਿਖਾਈ ਦੇ ਰਹੀ ਹੈ। ਲਗਾਤਾਰ ਪਿਛਲੇ ਚਾਲੀ ਮਿੰਟਾਂ ਤੋਂ ਤੇਜ਼ ਹਵਾਵਾਂ ਨਾਲ ਤੇਜ਼ ਬਰਸਾਤ ਚੱਲ ਰਹੀ ਹੈ ਔਰ ਇਸ ਬਰਸਾਤ ਨੇ ਅ, ਬਹੁਤ ਸਕੂਨ ਦਿੱਤਾ ਹੈ, ਸਕੂਨ ਦਿੱਤਾ ਹੈ ਲੋਕਾਂ ਨੂੰ, ਪਸੀਨੇ ਤੋਂ, ਗਰਮੀ ਤੋਂ ਵੱਡੀ ਰਾਹਤ ਦਿੱਤੀ ਹੈ। ਔਰ ਅ, ਲਗਾਤਾਰ ਲੋਕ ਇਹ- ਇਹੀ ਆਸ ਕਰਦੇ ਨੇ ਮੌਸਮ ਸਹੀ ਹੋਵੇ, ਮੌਸਮ ਸੁਹਾਣਾ ਹੋਵੇ ਤੇ ਉਹਨਾਂ ਨੂੰ ਗਰਮੀ ਅਤੇ ਲੂ ਦੇ ਥਪੇੜਿਆਂ ਤੋਂ ਵੱਡੀ ਰਾਹਤ ਮਿਲੇ। ਤਾਂ ਲਗਾਤਾਰ ਪਿਛਲੇ ਕਾਫੀ ਅ, ਦਿਨਾਂ ਤੋਂ ਜੇ ਗੱਲ ਕਰ ਲਈਏ, ਅੰਮ੍ਰਿਤਸਰ ਵਿੱਚ ਆਏ ਦਿਨ ਰੋਜ਼ਾਨਾ ਬਰਸਾਤ ਹੋ ਰਹੀ ਹੈ, ਜਿਸ ਨੇ ਮੌਸਮ ਨੂੰ ਸੁਹਾਣਾ ਬਣਾਇਆ ਹੋਇਆ ਹੈ। ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, Dainik Savera ਟੀਵੀ, ਅੰਮ੍ਰਿਤਸਰ।